ਤੇ ਕਾਰਨ ਇਹ ਹੈ ਕਿ ਦੈਟ ਜਿਹੜੇ ਆਪਣੇ ਕਿਸਾਨ ਧਰਨੇ ਤੇ ਬੈਠੇ ਆ, ਜਿਹੜੇ ਆਪਣੇ ਬਾਪੂ ਜੀ ਬ- ਜਗਜੀਤ ਸਿੰਘ ਜੀ ਡੱਲੇਵਾਲ ਨੇ, ਉਹ ਧਰਨੇ ਤੇ ਬੈਠੇ ਆ, ਮਤਲਬ ਮਰਨ ਵਰਤ ਤੇ ਬੈਠੇ ਹੋਏ ਆ, ਤੇ ਤਾਂ ਜੋ ਕਿਸਾਨਾਂ ਦੀ ਸੁਣਵਾਈ ਹੋਵੇ। ਬਟ ਜਦ ਕਿ ਸਰਕਾਰਾਂ ਤੇ ਕੋਈ ਸਿਰ ਤੇ ਜੂੰ ਨਹੀਂ ਸਰਕਦੀ ਪਈ, ਤੇ ਕਿਸਾਨਾਂ ਨੂੰ ਵੀ ਅ, ਸਰਕਾਰਾਂ ਨੂੰ ਵੀ ਚਾਹੀਦਾ ਵੀ ਕਿਸਾਨਾਂ ਦਾ ਵੱਧ ਤੋਂ ਵੱਧ ਸਮਰਥਨ ਕਰਨ, ਸਾਥ ਦੇਣ ਕਿਸਾਨਾਂ ਦਾ, ਉਹਨਾਂ ਦੀ ਗੱਲ ਸੁਣੀ ਜਾਵੇ।
ਹੂੰ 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 ਹੂੰ
ਠੀਕ ਹੈ, ਸੋ ਤੁਸੀਂ ਦੇਖ ਸਕਦੇ ਹੋ ਬਸੀ ਪੂਰਾ ਬੰਦ ਪਿਆ, ਬਸੀ ਵਾਲੇ ਪੂਰੇ ਲੋਕੀ ਸਮਰਥਨ ਦੇ ਰਹੇ ਇਸ ਟਾਈਮ।
ਹੂੰ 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 ਲੱਗਦਾ ਕਿ ਤੁਹਾਨੂੰ ਦੁਬਾਰਾ ਲਾਕਡਾਊਨ ਲੱਗ ਗਿਆ ਹੋਵੇ?
ਠੀਕ ਹੈ ਜੀ, ਅਸੀਂ ਦੇਖ ਹਾਂਜੀ ਹਾਂ, ਲੱਗ ਹੀ ਰਿਹਾ ਜਿਵੇਂ ਲੋਕਡਾਊਨ ਲੱਗਿਆ ਹੋਇਆ ਹੁਣ, ਜਦ ਕਿ ਤੁਹਾਨੂੰ ਵੀ ਪਤਾ ਸਾਰੀ ਆਪਣੀ ਜਿਹੜੀ ਪੰਜਾਬ ਹੈ ਉਹ ਖੇਤੀ ਦੇ ਸਿਰ ਤੇ ਚੱਲਦਾ ਹੈ।
ਹੂੰ ਹੂੰ ਹੂੰ
ਠੀਕ ਹੈ ਜੀ, ਜਿਹੜਾ ਬਾਜ਼ਾਰ ਆ ਉਹ ਵੀ ਖੇਤੀ ਦੇ ਸਿਰ ਤੇ ਹੀ ਚੱਲਦਾ ਆਪਣਾ। ਜੇ ਕਿਸਾਨਾਂ ਕੋਲ ਪੈਸਾ ਆਊਗਾ ਤਾਂ ਬਾਜ਼ਾਰ ਦੇ ਵਿੱਚ ਪੈਸਾ ਘੁੰਮੂਗਾ, ਅਦਰਵਾਇਜ਼ ਤਾਂ ਬਾਜ਼ਾਰਾਂ ਲਈ ਵਿਹਲੇ ਬੈਠੇ ਰਹਿਣਗੇ।
ਹੂੰ ਹੂੰ ਹਾਂ ਹਾਂ
ਤੁਸੀਂ ਆਪ ਲਾ ਲਓ, ਜਿਵੇਂ ਪਹਿਲਾਂ ਕੁੱਲ- ਅ, ਕਰੋਨਾ ਦੀ ਮਾਰ ਬਹੁਤ ਪਈ ਸੀ ਲੋਕਾਂ ਦੇ, ਇਸ ਟਾਈਮ ਫਿਰ ਉਹੀ ਹਾਲ ਹੋ ਰਿਹਾ। ਠੀਕ ਹੈ, ਮੰਡੀਆਂ ਦੇ ਵਿੱਚ ਫਸਲਾਂ ਰੁਲਦੀਆਂ ਪਈਆਂ।
ਹੂੰ ਹੂੰ ਹੂੰ
ਠੀਕ ਹੈ, ਸਹੀ ਮੁੱਲ ਮਿਲ ਨਹੀਂ ਰਿਹਾ, ਜਿਹਦੇ ਕਰਕੇ ਬਾਜ਼ਾਰ ਦੇ ਵਿੱਚ ਗਾਹਕ ਘੱਟ ਆ ਰਿਹਾ।
ਹੂੰ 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 ਹੂੰ
ਠੀਕ ਹੈ, ਲੋਕਾਂ ਕੋਲ ਪੈਸਾ ਨਹੀਂ ਆ ਰਿਹਾ, ਪੈਸਾ ਘੁੰਮ ਨਹੀਂ ਰਿਹਾ, ਤੇ ਉਸੇ ਉਸੇ ਕਰਕੇ ਗਾਹਕ ਫਿਰ ਘੱਟ ਹੀ ਹੈ ਜੀ, ਖਰੀਦਦਾਰੀ ਹੋ ਨਹੀਂ ਰਹੀ ਉਸ ਹਿਸਾਬ ਦੀ।
ਹੂੰ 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 ਬਈ ਜੇ ਗੱਲ ਕਰਦੇ ਆ ਤਾਂ ਇੱਥੇ ਦੁਕਾਨਦਾਰਾਂ ਦਾ ਵੀ ਲਾਸ ਹੋ ਰਿਹਾ ਤੇ ਕਿਸਾਨਾਂ ਦਾ ਵੀ ਆ। ਹਾਲੇ ਤਾਂ ਉਹ ਐਮਐਸਪੀ ਜਿਹੜੀ ਆ ਉਹ ਕਾਨੂੰਨ ਲਾਗੂ ਅ, ਜਿਹੜੇ ਆ ਉਹ ਅ, ਨਹੀਂ ਕੀਤੇ ਤਾਂ ਇੰਨਾ ਨੁਕਸਾਨ ਹੋ ਰਿਹਾ ਹੈ, ਜੇਕਰ ਨਹੀਂ ਹੁੰਦੇ ਤਾਂ ਫਿਊਚਰ 'ਚ ਹੋਰ ਵੀ ਮਾਰ ਪੈ ਸਕਦੀ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਸਹੀ ਕਿਹਾ ਤੁਸੀਂ ਵੀਰੇ, ਕਿਸਾਨਾਂ ਕਰਕੇ ਹੀ ਆਪਣੀ ਦੁਕਾਨਦਾਰੀਆਂ ਚੱਲਦੀਆਂ। ਕਹਿੰਦੇ ਨਾ ਆਪਣਾ ਜਿਹੜਾ ਪੰਜਾਬ ਹੈ ਉਹ ਖੇਤੀ ਆਧਾਰਿਤ ਹੈ।
ਬਿਲਕੁਲ ਜੀ,
ਠੀਕ ਹੈ ਜੀ, ਹੁਣ ਜੇ ਖੇਤੀ ਦਾ ਮੁੱਲ ਮਿਲੂਗਾ ਤਾਂ ਆਬਵੀਅਸ ਹੈ ਵੀ ਮਾਰਕੀਟ ਚੱਲੂਗੀ ਹੀ ਚੱਲੂਗੀ।
ਠੀਕ ਹੈ।
ਹਾਂਜੀ,
ਕਿੰਨੇ ਵਜੇ ਤੱਕ ਦੁਕਾਨਾਂ ਬੰਦ ਰਹਿਣਗੀਆਂ?
ਤੇ ਕੀ
ਦੇਖੋ ਭਾਜੀ, ਕਹਿ ਤਾਂ ਰਹੇ ਆ ਚਾਰ ਵਜੇ ਤੱਕ ਸ਼ਾਮੀ, ਬਾਕੀ ਦੇਖੋ ਜੋ ਹਿਸਾਬ ਬਣਦਾ ਫਿਰ ਕਿਸਾਨਾਂ ਦੇ ਨਾਲ ਆਪਾਂ ਚੱਲਾਂਗੇ, ਜੋ ਕਿਸਾਨ ਕਾਲ ਕਰਨਗੇ ਆਪਾਂ ਉਸ ਹਿਸਾਬ ਨਾਲ ਹੀ ਚੱਲਾਂਗੇ ਫਿਰ।
ਬਸੀ ਪਠਾਣਾ ਸਾਰੇ ਦੁਕਾਨਦਾਰਾਂ ਵੱਲੋਂ ਉਹਨਾਂ ਦੀ ਪੂਰੀ ਸਪੋਰਟ ਕੀਤੀ ਹੈ। ਸਾਰੇ ਦੁਕਾਨਦਾਰ ਸਵੇਰ ਤੋਂ ਕਾਰੋਬਾਰ ਬੰਦ ਹੈ, ਅਸੀਂ ਉਹਨਾਂ ਨਾਲ ਸਾਥ ਹੈ। ਸਰਕਾਰ ਉਹਨਾਂ ਦੀਆਂ ਜੋ ਵੀ ਮੰਗਾਂ ਹੈ, ਉਹਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਅਤੇ ਪੰਜਾਬ ਦਾ ਵਿਕਾਸ ਤਾਂ ਹੀ ਹੋ ਸਕਦਾ।
ਠੀਕ ਹੈ ਜੀ। ਤੇ ਸਰ, ਮਤਲਬ ਪੂਰੇ ਅ, ਬਸੀ ਦੀ ਹੈ ਕਿ ਜਾਂ ਮਤਲਬ ਪੰਜਾਬ ਦੇ ਵਿੱਚ ਵੀ ਜਿਹੜੀਆਂ ਬ- ਅ, ਬੰਦ ਕੀਤੀਆਂ ਗਈਆਂ?
ਪੰਜਾਬ 'ਚ ਵੀ ਬੰਦ ਅਪੀਲ ਹੈ, ਪੰਜਾਬ 'ਚ ਬਾਹਰੋਂ ਵੀ ਸਰਹੰਦ ਤੋਂ ਵੀ ਬੰਦ ਹੈ ਜੀ।
ਤਾਂ ਕਿਤੇ ਨਾ ਕਿਤੇ ਲੋਕਾਂ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿਹੜਾ ਆ ਕਿ ਕਿਸਾਨ ਲਗਾਤਾਰ ਪਰੇਸ਼ਾਨ ਕਰਦੇ ਨੇ, ਪਰ ਉਹਨਾਂ ਦੀਆਂ ਹੱਕੀ ਮੰਗਾਂ ਜਾਇਜ਼ ਨੇ।
ਹੱਕੀ ਮੰਗਾਂ ਜਾਇਜ਼ ਹੈ ਬਿਲਕੁਲ ਜੀ।
ਠੀਕ ਹੈ ਜੀ। ਤੇ ਅੱਜ ਬਸੀ ਪਠਾਣਾ ਵੱਲੋਂ ਵੀ ਸਮਰਥਨ ਕੀਤਾ ਗਿਆ ਜੀ?
ਬਸੀ ਪਠਾਣਾ ਪੂਰੇ ਸ਼ਹਿਰ ਵੱਲੋਂ ਸਮਰਥਨ ਹੈ ਜੀ, ਸਾਰੇ ਦੁਕਾਨਦਾਰਾਂ ਵੱਲੋਂ।
ਠੀਕ ਹੈ ਜੀ। ਇਹ
ਸਭ ਸਬਜ਼ੀ ਮੰਡੀ ਬੰਦ ਸੀ, ਪੈਟਰੋਲ ਪੰਪ ਬੰਦ ਹੈ, ਸਾਰੇ ਅਦਾਰੇ ਬੰਦ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਅ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਰੋਗੇ?
ਚਾਰ ਵਜੇ ਤੱਕ ਜੀ
ਠੀਕ ਹੈ ਜੀ, ਚਾਰ ਵਜੇ ਤੱਕ। ਉਸ ਤੋਂ ਬਾਅਦ ਦੁਕਾਨਾਂ ਖੁੱਲ੍ਹ ਜਾਣਗੀਆਂ ਜੀ?
ਦੁਕਾਨ ਖੁੱਲ ਜਾਣੀ।
ਕਾਲ ਆਈ ਤੀ ਇਹ ਪੰਜਾਬ ਬੰਦ ਦੇ ਸੱਦੇ ਦੀ। ਦੇਖੋ, ਭਰਪੂਰ ਪੰਜਾਬ ਬੰਦ ਦਾ ਜੋ ਕਿ ਸਮਰਥਨ ਮਿਲ ਰਿਹਾ। ਸਾਰੇ ਬਾਜ਼ਾਰ ਬੰਦ ਹੈ, ਸਾਰੇ ਅਦਾਰੇ ਬੰਦ ਹੈ, ਕੋਈ ਵੀ ਅਦਾਰਾ ਜਾਂ ਬਾਜ਼ਾਰ ਖੁੱਲ੍ਹਾ ਨਹੀਂ ਹੈਗਾ। ਸਮਰਥਨ ਪੂਰਾ ਐਨ ਫੁੱਲ ਬਟਾ ਫੁੱਲ ਸੌ ਪਰਸੈਂਟ ਹੀ ਸਮਰਥਨ ਜਿਹੜਾ ਇਹ ਮਿਲ ਰਿਹਾ। ਅਸੀਂ ਸੋਚਿਆ ਤਾਂ ਵੀ ਇੱਥੇ ਆਪਾਂ ਮਾਰਕੀਟ ਸਾਹਮਣੇ ਇੱਕ ਧਰਨਾ ਦਈਏ, ਜੋ ਕਿ ਸਾਡੇ ਆਲੇ ਦੁਆਲੇ ਦੇ ਕਿਸਾਨ ਆ, ਜਿੱਕਣਾ ਪਿੰਡਾਂ ਦੇ ਆ, ਉਹ ਨਹੀਂ ਹਲੇ ਜਾ ਸਕਦੇ ਤੇ ਉਹਨਾਂ ਨੂੰ ਗੱਲਬਾਤ ਵੀ ਸਾਂਝ ਪਊਗੀ ਉਹਨਾਂ ਦੇ ਨਾਲ। ਅਸੀਂ ਇਸ ਕਰਕੇ ਇੱਥੇ ਮਾਰਕੀਟ ਕੋਲ ਦੇ ਧਰਨਾ ਜ- ਜ- ਦੇਣਾ ਸ਼ੁਰੂ ਕਰਿਆ। ਸਵੇਰੇ ਸੱਤ ਵਜੇ ਤੋਂ ਸਾਡਾ ਧਰਨਾ ਧਰਨਾ ਚੱਲਦਾ ਹੈ। ਕਾਫੀ ਸਾਡੇ ਕੋਲ ਇੱਥੇ ਹੋਰ ਪਟਵਾਰੀ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਆਏ ਨੇ, ਹੋਰ ਵੱਡੇ ਵੱਡੇ ਕਿਸਾਨ ਸਾਰੇ ਨੇਤਾ ਇੱਥੇ ਪਹੁੰਚੇ ਸਾਡੇ ਕੋਲ।
ਜੋ ਕਿ ਆਪਣਾ ਇਹ ਬੰਦ ਦਾ ਸੱਦਾ ਤਾਂ ਇੱਕ ਸਰਕਾਰ ਨੂੰ ਆਪਾਂ ਨੇ ਮੈਸੇਜ ਦਿੱਤਾ, ਜੋ ਇਹ ਲੋਕ ਕਹਿੰਦੇ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੈਗੀਆਂ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਨੇ। ਕਈ ਕਿਸਾਨ ਜਥੇਬੰਦੀਆਂ ਅਹੀਆਂ ਤੀਆਂ ਜਿਹੜੀਆਂ ਕਹਿੰਦੀਆਂ ਐਮਐਸਪੀ ਕਾਨੂੰਨ ਗਾਰੰਟੀ ਪਰ ਅਸੀਂ ਨਹੀਂ ਲੜ ਸਕਦੇ ਹੈਗੇ। ਉਹਨਾਂ ਦੀ ਆਪਣੀ ਰਣਨੀਤੀ ਆ, ਆਪਣੇ ਵਿਚਾਰ ਆ ਉਹਨਾਂ ਦੇ, ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਐਮਐਸਪੀ ਗਾਰੰਟੀ ਕਾਨੂੰਨ ਬਣਾਉਣੇ ਖਾਤਰ ਲੜ ਰਹੀਆਂ, ਉਹ ਤੁਹਾਡੇ ਸਾਹਮਣੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸੋਸ਼ਲ ਮੀਡੀਆ ਪਰ ਵੀ ਵੀਡੀਓ ਬਹੁਤ ਚੱਲ ਰਹੀ ਆ, ਉਹ ਦੱਸ ਰਹੇ ਆ ਸਾਰਾ ਕੁਛ। ਅੱਜ ਉਹਨਾਂ ਨੂੰ ਪੈਂਤੀਵਾਂ ਦਿਨ ਮਰਨ ਵਰਤ ਪਰ ਜਿਹੜਾ ਹੋ ਗਿਆ ਬੈਠਿਆਂ ਨੂੰ। ਦੇਖੋ, ਮੈਨੂੰ ਤਾਂ ਭੁੱਖ ਬਿਲਕੁਲ ਨਹੀਂ ਲੱਗ ਰਹੀ ਉਹਨਾਂ ਨੂੰ ਦੇਖ ਕੇ। ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਨੂੰ ਚੱਲ ਕੇ ਉੱਥੇ ਸਮਰਥਨ ਦਈਏ। ਮੈਂ ਸਾਰੇ ਕਿਸਾਨਾਂ ਨੂੰ ਅਪੀਲ ਉਰੇ ਕਰੀ ਆ ਕਿ ਇੱਕ ਇੱਕ ਟਰੈਲੀ ਦਸ ਦਸ ਬੰਦੇ ਬਿਠਾ ਕੇ ਖਨੌਰੀ ਬਾਰਡਰ ਪਹੁੰਚੋ। ਜਦ ਅਸੀਂ ਧਰਨਾ ਸ਼ੁਰੂ ਕਰਨਾ ਤਾਂ ਇਹ ਜਦ ਵੀ ਅਸੀਂ ਆਪਣੇ ਇੱਥੇ ਜ਼ਿਲ੍ਹੇ ਦੇ ਜਿੰਨੇ ਕਿਸਾਨ ਇਕੱਠੇ ਹੋਏ ਤੇ ਉਹਨਾਂ ਨੂੰ ਇਹੀ ਗੱਲ ਕਰੀ ਤੀ ਵੀ ਸਾਨੂੰ ਮੈਸੇਜ ਜਥੇਬੰਦੀ ਦਾ ਇਹ ਹੈ ਵੀ ਖਨੌਰੀ ਬਾਰਡਰ ਪਹੁੰਚਣਾ ਆਪਾਂ ਨੇ। ਹੁਣ ਗੱਲ ਮੇਰੀ ਪੱਕੀ ਹੋ ਗਈ ਹੈ, ਸਾਨੂੰ ਖਨੌਰੀ ਬਾਰਡਰ ਹੀ ਜਾਣਾ ਪੈ ਰਿਹਾ। ਨਹੀਂ ਦੇਖੋ ਜੀ, ਜਿਹੜੀ ਇਹ ਸਾਰੀ ਗੱਲਬਾਤ ਹੈ ਨਾ, ਆਪਾਂ ਕਹਿੰਦੇ ਆ ਸਾਡੇ ਲੋਕ ਕਿਆ ਕਹਿੰਦੇ ਤੇ ਪਿੰਡਾਂ ਵਿੱਚ ਤੇ ਸਾਡੇ ਲੋਕ ਜੋ ਕਹਿੰਦੇ ਤੇ ਲਓ ਜੀ ਇਹ ਕਿਸਾਨ ਲੀਡਰ ਬਗਾਨੇ ਪੁੱਤ ਮਰਵਾ ਦਿੰਦੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕਹਿੰਦੇ ਬਿਲਕੁਲ ਹੀ ਨਹੀਂ, ਅਸੀਂ ਅੱਗੇ ਹੋਵਾਂਗੇ। ਹੁਣ ਜਦ ਆਪਾਂ ਇੱਥੇ ਇੱਕੀ ਤਰੀਕ ਨੂੰ ਜਾ ਰਹੇ ਤੇ ਦਿੱਲੀ ਗਲੀ ਨੂੰ, ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਗੇ ਤੇ ਪੰਧੇਰ ਜੀ ਵੀ ਨਾਲ ਤੇ ਸਾਰੇ ਜਿੰਨੇ ਕਿਸਾਨ ਲੀਡਰ ਤੇ ਮੂਹਰੇ ਤੇ ਉਹ ਨੌਜਵਾਨਾਂ ਨੂੰ ਕਹਿੰਦੇ ਨੇ ਭਾਈ ਪਿੱਛੇ ਰਹੋ ਤੁਸੀਂ, ਅਸੀਂ ਅੱਗੇ ਹੁੰਦੇ ਆ। ਇਹ ਮਿਸਾਲ ਹੈਗੀ ਹੈ ਨਾ। ਅੱਜ ਉਹ ਕਹਿੰਦੇ ਭਾਈ ਮੈਂ ਕੁਰਬਾਨੀ ਦੇਣ ਵਾਸਤੇ ਤਿਆਰ ਹਾਂ। ਕਾਹਤੇ ਆ ਉਹ ਵੀ ਜਿਹੜੀ ਆਪਾਂ ਸ਼ਾਂਤਮਈ ਪ੍ਰੋਟੈਸਟ ਆਪਾਂ ਨਹੀਂ ਰੱਖਣਾ, ਇਹ ਕਿਸੇ ਨੌਜਵਾਨ ਪਰ ਆਚ ਨਾ ਆ ਜਾਵੇ। ਉਹ ਸਾਡਾ ਨੌਜਵਾਨ ਆ, ਉਹ ਸਾਡਾ ਪੁੱਤਰ ਆ, ਸਾਡੀ ਧੀ ਆ। ਇਸ ਲਈ ਪ੍ਰਧਾਨ ਜੀ ਨੇ ਫੈਸਲਾ ਲਿੱਤਾ ਇਹ ਵੀ ਆ ਦੇਖੋ ਭਾਈ ਅਸੀਂ ਤਾਂ ਕੁਰਬਾਨੀ ਦੇਣ ਨੂੰ ਤਿਆਰ ਆ, ਹੁਣ ਤੁਸੀਂ ਆ ਜਾਓ ਪੰਜਾਬ 'ਚ ਉੱਠ ਕੇ। ਉਹ ਸੁਨੇਹਾ ਦੇ ਰਹੇ ਆ। ਨਹੀਂ ਦੇਖੋ, ਜਿਹੜੀਆਂ ਅਦਾਲਤਾਂ ਨੇ ਇਹ ਸਾਰੀਆਂ ਕੇਂਦਰ ਸਰਕਾਰ ਦੇ ਉੱਪਰ ਚੱਲਦੀਆਂ। ਇੱਕ ਐਮ ਕਾਨੂੰਨ ਆਪਣੀ ਕਮੇਟੀ ਬਣਾਈ ਤੀ ਸੁਪਰੀਮ ਕੋਰਟ ਨੇ, ਉਹ ਜੋ ਕਮੇਟੀ ਰਿਪੋਰਟ ਵੀ ਆਪਣੇ ਹੱਕ 'ਚ ਦਿੱਤੀ ਹੈ ਕਿਸਾਨਾਂ ਦੇ, ਉਹਦੇ ਵਿੱਚ ਸੋਲਾਂ ਮੈਂਬਰ ਆਪਣੇ ਬੀਜੇਪੀ ਦੇ ਤੇ ਉਹਨਾਂ ਵੀ ਹੱਕ 'ਚ ਦਿੱਤੀ ਹੈ, ਦਸਤਖਤ ਕਰੇ ਆ ਸਾਰਿਆਂ ਨੇ ਵੀ ਹਾਂ ਕਾਨੂੰਨ ਬਣਾਓ। ਪਤਾ ਨਹੀਂ ਕਿਆ ਦਿੱਕਤ ਆ ਰਹੀ ਹੈ, ਕਦੇ ਨਹੀਂ ਸਰਕਾਰ ਬਣਾ ਰਹੀ ਹੈਗੀ ਆ। ਸੁਪਰੀਮ ਕੋਰਟ ਕਹੇ ਸਰਕਾਰ ਨੂੰ ਕਾਨੂੰਨ ਬਣਾ ਦਿਓ, ਐਮਐਸਪੀ ਕਾਨੂੰਨ ਲਾਗੂ ਕਰ ਦਿਓ, ਇਹ ਮੰਗਾਂ ਮੰਨ ਲਓ।
ਸਮਝਦੇ ਕੇਂਦਰ ਸਰਕਾਰ ਦੀ ਅੜੀ ਹੈ ਜੀ?
ਹਾਂਜੀ,
ਕਿਤੇ ਨਾ ਕਿਤੇ ਸਮਝਦੇ ਹੋ ਕਿ ਕਿਸਾਨਾਂ ਦੀ ਅੜੀ ਹੈ ਜਾਂ ਕੇਂਦਰ ਸਰਕਾਰ ਦੀ ਹੈ?
ਨਹੀਂ, ਇਹਦੀ ਅੜੀ ਕੋਈ ਨਹੀਂ ਹੈਗੀ ਹੈਗੀ। ਇਹ 'ਚ ਦੇਖੋ ਜੇ ਸਿਆਸੀ ਲੋਕ ਆ ਉਹ ਆਪਣਾ ਗਰਾਊਂਡ ਬਚਾਉਣੇ ਨੂੰ ਫਿਰੇ ਕਰਦੇ ਹੁੰਦੇ ਆ। ਗੱਲ ਤਾਂ ਸਿਆਸੀ ਲੋਕਾਂ ਦੀ ਆ, ਅਸੀਂ ਸਾਰੇ ਹੈਗੇ ਗੈਰ ਸਿਆਸੀ। ਅਸੀਂ ਤਾਂ ਆਪਣੇ ਮੰਗਾਂ ਮਨਵਾਉਣੀਆਂ। ਇੱਕ ਅਰਬ ਚਾਲੀ ਕਰੋੜ ਲੋਕਾਂ ਨੂੰ ਜਦ ਐਮਐਸਪੀ ਗਾਰੰਟੀ ਕਾਨੂੰਨ ਬਣ ਗਿਆ ਉਹਦਾ ਫਾਇਦਾ ਹੋਣਾ, ਮਹਿੰਗਾਈ ਘਟੂਗੀ। ਕੱਲ੍ਹ ਮੈਂ ਮਟਰ ਲੱਤੇ ਆ ਇੱਥੇ ਦੇ, ਸੌ ਰੁਪਈਏ ਦੇ ਮਟਰ ਮਿਲੇ ਆ ਦਾਣਾ। ਜੇ ਉਹ ਚਾਲੀ ਕੁ ਰੁਪਈਏ ਕਿਲੋ ਮਟਰ ਦਾ ਭਾਅ, ਮਟਰਾਂ ਦਾ ਹੋ ਜਾਵੇ ਭਾਅ, ਸੌ ਰੁਪਈਏ ਵਿੱਚ ਸਾਰਾ ਕੁਛ ਖਰੀਦ ਲੂਗਾ, ਆਲੂ ਵੀ ਲੈ ਜੂ, ਮਿਰਚਾਂ ਵੀ ਲੈ ਜੂ, ਉਹ ਜਿਹੜੇ ਸਮਾਨ ਆ ਜੋ ਵਿੱਚ ਪੈਣੇ ਵਾਲਾ ਖਰੀਦ ਲੂਗਾ ਸੌ ਰੁਪਈਏ, ਚਾਲੀ ਕੁ ਰੁਪਈਏ ਕਿਲੋ ਮਟਰ ਦਾ ਰੇਟ ਜਿਹੜਾ ਹੋ ਜਾਵੇ। ਤਾਂ ਹੀ ਕਹਿੰਦੇ ਐਮਐਸਪੀ ਗਾਰੰਟੀ ਕਾਨੂੰਨ ਤਾਂ ਹੀ ਮੰਗ ਰਹੇ ਆ ਇਹ।